ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਨਵੇਂ ਇਸ ਘਰੇ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜਿਆ ਦੋਸਤੋ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਨੇ ਆ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, 5-4 ਨਗ ਜਿਹੜੇ ਐਵਰੀ ਟਾਈਮ ਤੁਹਾਨੂੰ ਅਵੇਲੇਬਲ ਮਿਲਣਗੇ ਇਸ ਘਰੋਂ। ਅੱਜ 9 ਤਰੀਕ ਆ, 9 ਫਰਵਰੀ ਆ ਦੋਸਤੋ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਮਾਰਨਿੰਗ ਦੇ 8:30 ਵਜੇ ਦਾ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ, ਜਰਸੀ ਬਰੀਡ ਦੇ ਵਿੱਚ ਦੋ ਵਹਿੜਾਂ ਨੇ, ਜੋੜੀ ਆ, ਬਹੁਤ ਸੋਹਣੀ ਜੋੜੀ ਆ। ਬਾਕੀ ਹੁਣ ਦੁੱਧ ਤੇ ਮਿਲਕਿੰਗ ਤੇ ਕਿੰਨੇ ਤੇ ਚੱਲ ਰਹੇ ਨੇ ਇਹ ਪਸ਼ੂ ਤੇ ਕੀ ਥੱਲੇ ਬੱਚੇ ਆ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਇਹਨਾਂ ਪਸ਼ੂਆਂ ਦੇ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਡਿਟੇਲ ਸਾਂਝੀ ਵੀਰ ਹਰਵੇਲ ਤੋਂ ਲੈ ਕੇ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ।
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਹਰਵੇਲ ਵੀਰੇ, ਅੱਜ ਪਸ਼ੂ ਆਪਣੇ ਕੋਲ ਜਿੱਦਾਂ ਮੈਂਸ਼ਨ ਕੀਤਾ ਦੋ ਵਹਿੜਾਂ ਤੇ ਹੋਰ ਕੋਈ ਮੱਝ ਵੀ ਹੈਗੀ ਕਿ?
ਫਿਲਹਾਲ ਸੰਧੂ ਸਾਹਿਬ ਦੋ ਵਹਿੜਾਂ, ਮੱਝ ਉਹ ਹੈਗੀ ਦੂਜੇ ਸੂਏ ਸੂਈ ਆ ਉਹਦੀ, ਪਰ ਕੱਟੀ ਰਾਤ ਮਰ ਗਈ ਆ।
ਹਾਂ, ਕੱਟੀ ਮਰ ਗਈ ਆ।
ਹਾਂ, ਕੋਈ ਨਹੀਂ, ਉਹਨੂੰ ਸਿੱਧਿਆਂ ਕਰਕੇ ਫੇਰ ਹੀ ਥੋੜਾ ਜਿਹਾ ਸੈੱਟ ਹੋ ਜੂਗੀ, ਫੇਰ ਹੀ ਵਿੱਚ ਆ ਜੂਗੀ ਬਸ ਇੱਕ ਅੱਧੇ ਦਿਨ 'ਚ।
ਠੀਕ ਹੈ, ਭਾੜੇ ਭੂੜੇ ਤੇ ਆ ਗਈ ਵੈਸੇ? ਠੀਕ ਆ ਜੀ। ਲਓ ਵੀ ਦੋਸਤੋ, ਫਿਲਹਾਲ ਜਿਹੜੀਆਂ ਆਪਾਂ ਦੋ ਵਹਿੜਾਂ ਤੁਹਾਨੂੰ ਦਿਖਾ ਦਿੰਨੇ ਆ, ਪੂਰੀਆਂ ਤਸੱਲੀ ਦੇ ਨਾਲ ਧਾਰਾਂ ਧੂਰਾਂ ਮਾਰ ਕੇ ਵਿੱਚੇ ਵੀਡੀਓ ਤੇ ਦਿਖਾ ਦਿਆਂਗੇ।
ਹਾਂਜੀ
ਸੋ ਜਿਹੜੇ ਵੀਰ ਦੇ ਪਸੰਦ ਆਉਣਗੀਆਂ ਤੇ ਤੁਸੀਂ ਸੌਦਾ ਕਰ ਲਿਓ। ਬਾਕੀ ਆਜੋ ਕਰਦੇ ਆ ਆਪਾਂ ਸਟਾਰਟ ਪਹਿਲੇ ਨੰਬਰ ਇਸ ਜਰਸੀ ਤੋਂ। ਬਾਈ ਹਰਵੇਲ, ਜਰਸੀ ਦਾ ਸੂਆ ਦੱਸ ਦਈਏ, ਦਿਨ ਦੱਸ ਦਈਏ, ਕਿੰਨਿਆਂ ਕੁ ਦੀ ਸੂਈ ਆ?
ਸੰਧੂ ਸਾਹਿਬ ਦੂਜੇ ਸੂਏ ਵਹਿੜ ਸੂਈ ਆ, ਕਰੀਬ 11-12 ਲੀਟਰ ਇਹਦੇ ਥੱਲੇ ਹੁਣ ਜਿਹੜਾ ਦੁੱਧ ਆ ਸੂਈ ਦਾ 20-22 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, 20-22 ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਬੱਚਾ ਇਹਦੇ।
12 ਲੀਟਰ ਵੱਛਾ ਜੀ, 12 ਕਿਲੋ ਹੁਣ ਇਸ ਟਾਈਮ ਜਿਹੜੀ ਚੁਆਈ ਕਰਾਉਂਦੇ ਹੀ ਹੈ।
ਹੁਣ ਨੈਟ 12 ਕਿਲੋ ਆ। ਠੀਕ ਹੈ ਜੀ, 12 ਕਿਲੋ ਦੋਸਤੋ।
ਤੇ
ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਮੋਟੇ ਮੋਟੇ ਜੇ ਮੈਂ ਕਰੈਕਟਰ ਜ਼ਰੂਰ ਦਿਖਾ ਦਈਏ। ਆਹ ਵੇਖੋ ਜੀ ਫੇਸ ਕੁਆਲਿਟੀ, ਠੀਕ ਹੈ ਜੀ, ਤੇ ਛੋਟੇ ਜਿਹੇ ਕੰਨ, ਮਗਰ ਦੇ ਵੱਛਾ ਮੇਲ ਕਾਫ ਆ।
ਬਾਕੀ ਚੁਆਈ ਵੀ ਸੰਧੂ ਸਾਹਿਬ ਆਪਾਂ ਦਿਖਾ ਦਾਂਗੇ ਜੀ।
ਤੇ ਚਵਾਈ ਜਿਹੜੀ ਆ ਤੁਹਾਨੂੰ ਦੋਸਤੋ ਦੋ ਵੈੜਾਂ ਦੀ ਨਾਲ ਦੀ ਨਾਲ ਮਿਲ ਜੂਗੀ, ਪੂਰੀ ਤਸੱਲੀ ਦੇ ਨਾਲ ਆਪਾਂ ਚਵਾਈ ਕਰਵਾ ਦਾਂਗੇ। ਸੋ ਧਾਰਾਂ ਧੂਰਾਂ ਦਿਖਾ ਦਾਂਗੇ, ਕਿਸੇ ਦਾ ਕੋਈ 19 ਕੀ ਵਧੀਕੀ ਹੋਈ ਤੇ ਉਹ ਵੀ ਦੱਸੀ ਜਾਊਗੀ, ਅਦਰਵਾਈਜ਼ ਪੂਰੀ ਚਵਾਈ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। 20-22 ਦਿਨਾਂ ਦੀ ਸੂਈ ਆ, 12 ਕਿਲੋ ਦੁੱਧ, ਦੂਜਾ ਸੂਆ, ਮਗਰ ਵੱਛਾ ਮੇਲ ਕਾਫ। ਤੇ ਚਵਾ ਪਸਮਾ ਦਾ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ ਜਦੋਂ ਤੁਸੀਂ ਵੀਡੀਓ ਦੇਖ ਲਈ ਪੂਰੀ। ਬਾਕੀ ਥਣ ਥੁਣ ਹੱਥੀ ਚਵਾਈ ਵਾਲਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ ਤੇ ਕੱਦ ਮੋਸਟਲੀ ਜਿਹੋ ਜਿਹਾ ਆਪਾਂ ਵਹਿੜਾਂ ਦਾ ਦੇਖਦੇ ਹਾਂ ਦੋਸਤੋ, ਚਾਹੇ ਕੋਈ ਪੰਜਾਬ ਵਾਲੀ ਜਰਸੀ ਦੇ ਵਿੱਚ ਵੀ ਤੁਸੀਂ ਇਹਨੂੰ ਕਾਊਂਟ ਕਰ ਸਕਦੇ ਜੇ, ਮੀਡੀਅਮ ਹਾਈਟ।
ਸੰਧੂ ਸਾਹਿਬ ਦੋਨੇ ਪੰਜਾਬ ਵਾਲੀਆਂ ਜਰਸੀਆਂ ਨੇ,
ਹਾਂ, ਆ ਲਓ ਜੀ।
ਬਾਕੀ ਬਰੀਡ ਵਾਈ ਬਹੁਤ ਵਧੀਆ,
ਹੂੰ
ਬਿਲਕੁਲ ਸ਼ਾਈਨਿੰਗ ਆ ਬੱਚੀ ਤੇ,
ਹੂੰ ਹੂੰ ਲਓ ਜੀ,
ਚੁਆ ਇੱਕ ਨੰਬਰ।
ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਨਾਰਮਲ ਜਿਹੜੀ ਦੋਸਤੋ 12 ਕੁ ਕਿਲੋ ਤੇ ਚੱਲਦੀ ਆ, 12 ਕਿਲੋ ਦੀ ਚਵਾਈ ਤੁਸੀਂ ਇਸ ਘਰੋਂ ਕਰਕੇ ਲੈ ਜਾਓਗੇ। ਅੱਗੇ ਸੇਵਾ ਹੈ ਦੋਸਤੋ, ਸੇਵਾ ਕੋਈ ਚੰਗੀ ਵੀਰ ਕਰ ਲੂਗਾ, ਦੁੱਧ ਕਿਲੋ ਖੰਡ ਵਧਾਉਣਾ। ਠੀਕ ਹੈ ਜੀ।
ਸੰਧੂ ਸਾਹਿਬ, ਇਹ ਜਰਸੀ ਆਪਾਂ ਚਲੋ ਗੱਲ ਕਰ ਲਈਏ ਇਹਦੀ, 10-12 ਕਿਲੋ ਵਾਲੀ ਮੱਝ ਲੈਣੀ ਹੋਵੇ ਨਾ ਸੰਧੂ ਸਾਹਿਬ, 85-90 ਤੋਂ ਘੱਟ ਨਹੀਂ ਮਿਲਦੀ।
ਹਾਂ ਹਾਂ,
ਤਾਂ ਬਿਲਕੁਲ ਇਹਦੀ ਜਿਹੜੀ ਦੁੱਧ ਦੀ ਕੁਆਲਿਟੀ ਆ ਬਿਲਕੁਲ ਮੱਝਾਂ ਵਾਲੀ ਹੁੰਦੀ ਆ।
ਬਿਲਕੁਲ ਮੱਝਾਂ ਵਾਲੀ ਹੁੰਦੀ ਹੈ।
ਬਿਲਕੁਲ 5 5.5 ਫੈਟ 6 ਫੈਟ ਵੀ ਇਹਨਾਂ ਦੀ ਚੱਲਦੀ ਰਹਿੰਦੀ ਆ, 5 ਪਲੱਸ ਰਹਿੰਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਹਰਵੇਲ, ਕਿੰਨੀ ਡਿਮਾਂਡ ਕਰਦੇ ਆ ਇਸ ਵੈਟ ਦੀ ਪਹਿਲੇ ਨੰਬਰ ਵਾਲੀ ਦੀ?
ਸੰਧੂ ਸਾਹਿਬ, ਇਹਦੀ ਡਿਮਾਂਡ ਆ ਜਿਹੜੀ ਲੈ ਦੇ ਉਹ ਛੋੜ ਹੋ ਗਈ ਉਹਦੇ ਚੋਂ 38,500 ਰੁਪਈਆ।
ਤੁਹਾਡੇ 38,500।
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, 38,500 ਦੇ ਵਿੱਚ ਇਹ ਵੈੜ ਮਿਲਦੀ ਪਈ ਆ ਦੋਸਤੋ ਤੁਹਾਨੂੰ, 12 ਕਿਲੋ ਦੁੱਧ। ਜਿੱਦਾਂ ਕਿ ਵੀਰ ਨੇ ਜ਼ਿਕਰ ਕੀਤਾ ਵੀ ਫੈਟ ਫੂਡ ਜਿਹੜੀ ਆ ਮੱਝਾਂ ਦੇ ਵਿੱਚ ਇਹ ਕਾਊਂਟ ਹੁੰਦੀ ਆ, ਬਾਕੀ ਹੈਵੀ ਦੁੱਧ ਹੁੰਦਾ, ਥੋੜਾ ਜਿਹਾ ਸੰਘਣਾ ਹੁੰਦਾ। ਤੇ ਬਾਕੀ ਮੱਝ ਕੋਈ ਵੀਰ ਖਰੀਦਦਾ, ਬੇਸ਼ੱਕ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਕਿੱਥੋਂ ਕੁ ਤੱਕ ਜਿਹੜੇ ਪੈਸੇ ਖਰਚ ਕਰਨੇ ਪੈਂਦੇ ਆ। ਇਹ ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ ਜਰਸੀ
ਇਹ ਸੰਧੂ ਸਾਹਿਬ ਹੈ ਇਹ ਵੀ ਦੂਜੇ ਸੂਏ ਆ, ਬਿਲਕੁਲ ਅੱਜ ਸੂਈ ਨੇ ਇਹਨੂੰ ਤੀਜਾ ਹੀ ਦਿਨ।
ਆ।
ਇਹਦੇ ਥੱਲੇ ਸੰਧੂ ਸਾਹਿਬ 11 ਕਿਲੋ ਦੇ ਲਗਭਗ ਬੋਲਾ ਹੀ ਤਿਆਰ ਹੋਊਗਾ।
ਕਿੰਨਾ, 2-3 ਦਿਨਾਂ ਦੀ ਸੂਈ,
ਹਾਂ, 2-3 ਦਿਨਾਂ ਦੀ ਮਗਰ ਵੱਛੀ ਆ,
ਮਤਲਬ ਕਿ 11-10 ਕਿਲੋ ਹੁਣ ਬੌਲਾ ਹੀ ਆ।
ਬੋਲਾ ਹੀ ਹੈ ਜੀ।
ਲਓ ਜੀ, ਮਗਰ ਇਹਦੇ ਵੱਛੀ ਹੈ ਦੋਸਤੋ, ਵੱਛੀ ਵੀ ਵਿਖਾਵਾਂਗੇ ਤੁਹਾਨੂੰ। ਜਰਸੀ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ ਜਾਂਦੀ ਲਾਲ ਰੰਗ ਦੇ ਵਿੱਚ। ਤੇ ਸੂਆ ਇਹ ਵੀ ਬਾਈਆਂ ਦਾ ਵੀ ਦੂਜਾ ਹੀ ਮੰਨ ਕੇ ਖਰੀਦੀ ਹੈ, ਦੂਜਾ ਹੀ ਮੰਨ ਕੇ ਅੱਗੋਂ ਕੋਈ ਖਰੀਦ ਲੇ, ਬਾਕੀ ਅੱਗੇ ਸਮਝ ਆਪਾਂ ਕਹਿ ਦਿੰਦੇ ਹਾਂ ਵੀ ਅੱਗੇ ਕਿਸੇ ਵੀਰ ਦੀ ਸਮਝ।
ਬਾਕੀ ਸੰਧੂ ਸਾਹਿਬ ਆਪੋ ਆਪਣੀ ਸਮਝ ਆ। ਬਾਕੀ ਵੱਛੀ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਇਹ ਬੋਲੇ ਤੇ ਚੱਲਣ ਦਾ ਹੀ ਹੈ ਨਾ, ਜਾਂ ਆਪਾਂ ਇਹਦੇ ਥਣ ਹਵਾਨੇ ਦੀ ਗੱਲ ਕਰ ਲਈਏ ਜਾਂ ਇਹਦੀ ਕੁਆਲਿਟੀ ਦੀ ਗੱਲ ਕਰ ਲਈਏ, ਤਾਂ ਸੰਧੂ ਸਾਹਿਬ ਦੁੱਧ 15-16 ਲੀਟਰ ਨਾਰਮਲ ਚਵਾਊਗੀ, ਕਿਉਂਕਿ ਤਾਂ ਸਟਾਰਟਿੰਗ ਬੇਸ ਤੋਂ ਹੀ ਪਤਾ ਲੱਗ ਗਿਆ ਕਿ ਕਿੱਦਾਂ ਦੀ ਆ।
ਹਾਂਜੀ ਹਾਂਜੀ, ਅੱਛਾ ਜੀ। ਲਓ ਜੀ,
ਬਾਕੀ ਹੁਣ ਚਵਾਈ ਆਪਾਂ ਦਿਖਾ ਦਾਂਗੇ।
ਲਓ ਦੋਸਤੋ, ਬਾਕੀ ਚੱਡਾ ਬਹੁਤ ਸੋਹਣਾ, ਜਿੱਦਾਂ ਆਪਾਂ ਨਾਰਮਲ ਦੇਖਦੇ ਵੀ ਇੱਕ HF ਵਹਿੜਾਂ ਤੇ ਇਹੋ ਜਿਹਾ ਥਣ ਲੇਵਾ ਆਪਾਂ ਦੇਖਦੇ ਹਾਂ। ਹਵਾਨਾ ਸੋਹਣਾ, ਵੱਡੇ ਹਵਾਨੇ ਦੇ ਵਿੱਚ।
ਸੰਧੂ ਸਾਹਿਬ ਦੁੱਧ ਤੇ ਬਹੁਤ ਜੰਪ ਕਰਨ ਦੀ, ਆਪਣੇ ਕੋਲੇ ਪਰਸੋਂ ਸ਼ਾਮ ਦੀ ਆਈ ਹੈ, ਬੜੀ ਛੇਤੀ ਦੁੱਧ ਤੇ ਚੜਾ ਕਰਨ ਦੀ ਹੈ।
ਬਿਲਕੁਲ ਜੀ, ਬਿਲਕੁਲ।
ਬਾਕੀ ਖਾਣ ਪੀਣ ਨੂੰ ਬਹੁਤ ਵਧੀਆ ਨਰੋਈ ਹੈ।
ਠੀਕ ਹੈ ਜੀ। ਲਓ ਦੋਸਤੋ, ਅਡਰ ਕੁਆਲਿਟੀ ਕਾਫੀ ਸੋਹਣੀ।
ਮਗਰ ਜਰਸੀ ਦੀ ਵੱਛੀ ਹੈ ਜੀ।
ਠੀਕ ਆ। ਸੋ ਮਗਰ ਵੀ ਵੱਛੀ ਆ। ਸੋ ਜਿੱਦਾਂ ਕੋਈ ਵੀ ਡਿਮਾਂਡ ਕਰਦਾ ਵੀ ਮਗਰ ਵੱਛੀ ਚਾਹੀਦੀ ਹੈ, ਮਗਰ ਵੱਛੀ ਵੀ ਮਿਲ ਜੂਗੀ ਤੁਹਾਨੂੰ ਇਸ ਵੈੜ ਦੇ। ਤੇ ਹੁਣ ਸਟਾਰਟਿੰਗ ਜਿਹੜੀ ਆ 10 11 11 ਕਿਲੋ ਹੁਣ ਬੌਲੇ ਤੋਂ ਸਟਾਰਟਿੰਗ ਆ। ਲਓ ਵੀ ਦੋਸਤੋ, ਫਿਲਹਾਲ ਵੈੜ ਤੁਸੀਂ ਦੇਖ ਲਈ ਆ, ਚਵਾਈ ਵੀ ਤੁਸੀਂ ਦੇਖ ਲਈ ਆ ਨਾਲ ਦੀ ਨਾਲ। ਬਾਕੀ ਇੱਕ ਮਗਰ ਜਿਹੜਾ ਬੱਚਾ ਵੱਛੀ ਆ, ਫੀਮੇਲ ਕਾਫ ਆ, ਤੁਸੀਂ ਦੇਖ ਰਹੇ ਜੇ। ਠੀਕ ਆ। ਆਹ ਲਓ ਜੀ, ਆਹ ਵੱਛੀ ਆ ਮਗਰ। ਠੀਕ ਆ ਜੀ। ਤੇ ਹਰਵੇਲ ਬਾਈ, ਕੀ ਕਰਦੇ ਇਹਦੀ ਡਿਮਾਂਡ ਕੀ ਰਹੂਗੀ, ਮੁੱਲ ਕੀ?
ਸੰਧੂ ਸਾਹਿਬ ਇਹਦਾ 42,500 ਰੁਪਈਆ।
ਹਾਂਜੀ,
42,500 ਦੇ ਵਿੱਚ ਆਪਾਂ ਸਮਝ ਲਓ ਇੱਕ ਕੋਈ 14-15 ਕਿਲੋ ਵਾਲੀ ਮੱਝ ਖਰੀਦ ਕੇ ਲੈ ਕੇ ਜਾ ਰਹੇ ਆ।
ਹਾਂ ਹਾਂ,
ਬਿਲਕੁਲ ਦੁੱਧ ਦੀ ਕੁਆਲਿਟੀ ਇੱਕ ਨੰਬਰ ਆ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਫਿਲਹਾਲ ਇਹ ਦੋ ਪਸ਼ੂ ਸੀਗੇ, 42,000 ਲੈਣ ਦੇਣ, ਠੀਕ ਆ ਜੀ। ਤੇ ਬਾਕੀ ਥੋੜਾ ਪਤਾ ਕੋਈ ਗੁੰਜਾਇਸ਼ ਉਹ ਮੌਕੇ ਤੇ ਆ। ਵੈਸੇ ਰੇਟ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਦੋਸਤੋ ਗਾਵਾਂ ਬੈੜਾਂ ਦੇ ਕਿੱਥੇ ਚੱਲਣ ਡਏ ਆ। ਬਾਕੀ ਜਿੰਨੇ ਵੀ ਆ ਜੈਨੂੰ ਹੋਣਾ ਜਾਇਜ਼ ਆ। ਸੋ ਬਾਕੀ ਫਿਰ ਵੀ ਕੋਈ ਵੀਰ ਆਪਦੀ ਸਮਝ ਨਾਲ ਆਣ ਕੇ ਇੱਥੇ ਖਰੀਦੇ।
ਬਾਕੀ ਸੰਧੂ ਸਾਹਿਬ ਬੇਨਤੀ ਹੈ ਭੈਣ ਭਰਾਵਾਂ ਅੱਗੇ, ਛੋੜ ਛੱਪਾ ਹੋਊਗਾ, ਠੀਕ ਹੈ, ਕਿਉਂਕਿ ਪਹਿਲਾਂ ਹੀ ਆਪਾਂ ਜੈਨੂਅਲ ਜਾਇਜ਼ ਰੇਟ ਰੱਖੇ ਆ, ਛੋੜ ਜ਼ਰੂਰ ਕਰਾਂਗੇ।
ਆ ਠੀਕ ਹੈ ਜੀ, ਠੀਕ ਆ। ਤੇ ਹਰਵੇਲ ਨੰਬਰ ਭਾਈ ਬੋਲ ਦਈਏ।
99063 82025, 9906382025।
ਠੀਕ ਹੈ ਜੀ। ਲਓ ਦੋਸਤੋ, ਇਹ ਦੋ ਪਸ਼ੂ ਸੀ ਅੱਜ, ਦੋਵੇਂ ਜਰਸੀ ਵਹਿੜਾਂ ਨੇ ਤੇ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰ ਨੂੰ ਪਸੰਦ ਆਉਣਗੀਆਂ, ਘਰ ਆਣ ਕੇ ਤੁਸੀਂ ਆਪਦਾ ਸਾਈ ਬਿਆਨਾ ਕਰਕੇ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।